Khuaspur T V ਦੇਖ ਰਹੇ ਹੋ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਫਗਵਾੜਾ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ ਡਾਕਟਰ ਅੰਬੇਡਕਰ ਪਾਰਕ ਫਗਵਾੜਾ ਵਿਖੇ ਖੜੇ ਹਾਂ। ਅੱਜ advocate ranjit Kumar ਜੀ, ਜੋ ਕਿ ਬਸਪਾ ਦੇ ਜਿਹੜੇ ਲੋਕ ਸਭਾ hoshiarpur ਤੋਂ ਉਮੀਦਵਾਰ ਨੇ, ਉਹਨਾਂ ਵੱਲੋਂ ਜਿਹੜਾ ਅੱਜ ਆਪਣਾ ਤੀਜਾ road Show ਫਗਵਾੜਾ ਦੇ ਵਿੱਚ ਕੱਢਿਆ ਜਾ ਰਿਹਾ। ਇਸ ਤੋਂ ਪਹਿਲਾਂ ਉਹਨਾਂ ਨੇ hoshiarpur ਦੇ ਵਿੱਚ, ਭੁਲੱਥ ਦੇ ਵਿੱਚ ਔਰ ਅੱਜ ਜਿਹੜਾ ਤੀਜਾ road Show ਜਿਹੜਾ ਫਗਵਾੜਾ ਦੇ ਵਿੱਚ ਉਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਲਾਈਵ ਤਸਵੀਰਾਂ ਇੱਕ ਵਾਰ ਤੁਹਾਨੂੰ ਜਿਹੜੀਆਂ ਡਾਕਟਰ ਅੰਬੇਡਕਰ ਪਾਰਕ ਫਗਵਾੜਾ ਦੀਆਂ ਦਿਖਾ ਰਹੇ ਹਨ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਪਹੁੰਚਣੇ ਸ਼ੁਰੂ ਹੋ ਚੁੱਕੇ ਹਨ। ਥੋੜ੍ਹੀ ਦੇਰ ਦੇ ਵਿੱਚ ਜਿਹੜਾ ਹੈਗਾ ਵਾ road Show ਜਿਹੜਾ ਹੈਗਾ ਵਾ ਉਹ ਬਸਪਾ ਵੱਲੋਂ ਕੱਢਿਆ ਜਾਵੇਗਾ ਔਰ advocate ranjit Kumar ਜੀ, ਜੋ ਕਿ ਲੋਕ ਸਭਾ hoshiarpur ਦੇ ਬਸਪਾ ਵੱਲੋਂ ਉਮੀਦਵਾਰ ਨੇ, ਉਹ ਵੀ ਥੋੜ੍ਹੀ ਦੇਰ ਦੇ ਵਿੱਚ ਪਹੁੰਚਣ ਵਾਲੇ ਨੇ। ਤੁਸੀਂ ਲਾਈਵ ਤਸਵੀਰਾਂ ਡਾਕਟਰ ਅੰਬੇਡਕਰ ਪਾਰਕ ਫਗਵਾੜਾ ਤੋਂ ਦੇਖ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦਾ ਜਿਹੜਾ ਹੈਗਾ ਵਾ ਇਕੱਠ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਔਰ ਹੋਰ ਵੀ ਵਰਕਰ ਜਿਹੜੇ ਆ ਥੋੜ੍ਹੀ ਦੇਰ ਦੇ ਵਿੱਚ ਪਹੁੰਚਣ ਵਾਲੇ ਨੇ। ਉੱਥੇ ਹੀ advocate ranjit Kumar ਜੀ ਵੀ ਜਿਹੜੇ ਹੈਗੇ ਆ ਇੱਥੇ ਪਹੁੰਚਣ ਵਾਲੇ ਹਨ। ਵਰਕਰ ਜਿਹੜੇ ਆ ਸਾਡੇ ਨਾਲ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਅੱਜ advocate ranjit Kumar ਜੀ ਵੱਲੋਂ ਜਿਹੜਾ ਫਗਵਾੜਾ ਦੇ ਵਿੱਚ road Show ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਜੀ?
ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਫਗਵਾੜਾ ਵਿੱਚ ਲੋਕ ਸਭਾ ਦੀ ਚੋਣ ਦਾ ਜੋ ਬਹੁਤ ਅਹਿਮ ਹਿੱਸਾ ਹੈ ਫਗਵਾੜਾ, ਫਗਵਾੜੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਜੋ road Show ਕੱਢਿਆ ਜਾ ਰਿਹਾ, ਇਹ ਸੁਨੇਹਾ ਹੈ ਆਮ ਲੋਕਾਂ ਤੱਕ ਕਿ ਅਸੀਂ ਇੱਕ ਨਿਜ਼ਾਮ ਨੂੰ ਜੇ ਬਦਲਣਾ ਹੈ, ਜਿਹੜਾ ਨਿਜ਼ਾਮ ਸਮਾਜ ਦੇ ਵਿੱਚ ਵੰਡੀਆਂ ਪਾਉਂਦਾ ਹੈ, ਜਿਹੜਾ ਨਿਜ਼ਾਮ ਸਮਾਜ ਦੀ ਵੰਡ ਕਰਦਾ ਹੈ, ਜਾਤੀ ਆਧਾਰਿਤ ਸਮਾਜ ਦੀ ਵੰਡ ਕਰਦਾ ਹੈ, ਉਸ ਨਿਜ਼ਾਮ ਨੂੰ ਬਦਲਣ ਦੇ ਲਈ ਸਾਡੇ ਕੋਲ ਸਭ ਤੋਂ ਵੱਡਾ ਇਹ ਸਾਧਨ ਹੈ ਵੋਟਾਂ ਦਾ। ਇੱਕ ਜੂਨ ਨੂੰ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਸਵਾਰਨ ਦੇ ਲਈ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ ਇੱਕ ਇੱਕ ਵੋਟ ਜਿਹੜੀ ਹੈ ਉਹ ਸ਼੍ਰੀਮਾਨ advocate ranjit Kumar, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਉਹਨਾਂ ਦੇ ਹੱਕ ਵਿੱਚ ਭੁਗਤਾਈਏ, ਤਾਂ ਜੋ ਮਾਨਵਵਾਦੀ ਕਦਰਾਂ ਕੀਮਤਾਂ ਵਾਲਾ ਸਮਾਜ ਸਿਰਜ ਸਕੀਏ ਔਰ ਸੰਵਿਧਾਨਕ ਹੱਕ ਜਿਹੜੇ ਸਾਡੇ ਸਮਾਜ ਦੇ ਆ ਉਹਨਾਂ ਨੂੰ ਬਚਾਇਆ ਜਾ ਸਕੇ। ਇਸ ਮੁਹਿੰਮ ਨੂੰ ਇਸ ਇਸ ਟੀਚੇ ਦੇ ਨਾਲ ਅਸੀਂ ਲੈ ਕੇ ਚੱਲ ਰਹੇ ਹਾਂ ਕਿ ਸਮਾਜ ਜਿਹੜੇ ਸੰਵਿਧਾਨਕ ਹੱਕ ਨੇ ਸਾਡੇ ਸਮਾਜ ਦੇ, ਉਹ ਬਚੇ ਰਹਿਣ, ਸਾਡੇ ਰਹਿਬਰਾਂ ਦੀਆਂ ਕੁਰਬਾਨੀਆਂ ਅਜਾਈਂ ਨਾ ਜਾਣ, ਉਹ ਜਿਹੜਾ ਕਾਫਲਾ ਕਾਰਵਾਂ ਹੋਰ ਅੱਗੇ ਵਧੇ ਔਰ ਦੇਸ਼ ਦੇ ਅੰਦਰ ਇੱਕ ਬਹੁਤ ਵੱਡੀ ਰਾਸ਼ਟਰਵਾਦੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਕਿਉਂਕਿ ਇਹਦਾ ਮੇਨ ਹੀ ਇੱਕ ਕੰਮ ਹੈ ਕਿ ਮਨੁੱਖਤਾ ਦੇ ਵਿੱਚ ਭਾਈਚਾਰਾ ਔਰ ਸਮਤਾ ਸਮਾਨਤਾ ਭਾਈਚਾਰਾ ਪੈਦਾ ਕਰਨਾ। ਇਸ ਕਰਕੇ ਅਸੀਂ ਕਹਿੰਦੇ ਕਿ ਇੱਕ ਰਾਸ਼ਟਰ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਇਸ ਦੁਨੀਆ ਦੇ ਉੱਤੇ ਲੈ ਕੇ ਜਾਈਏ, ਤਾਂ ਜੋ ਬਹੁਜਨ ਸਮਾਜ ਪਾਰਟੀ ਉਹਦੇ ਵਿੱਚ ਵੱਡਾ ਯੋਗਦਾਨ ਪਾ ਰਹੀ ਹੈ, ਇੱਕ ਵਧੀਆ ਰਾਸ਼ਟਰ ਦਾ ਨਿਰਮਾਣ ਕਰ ਰਹੀ ਹੈ। ਇਸ ਆਸ਼ੇ ਦੇ ਨਾਲ ਅਸੀਂ ਕੰਪੇਨ ਨੂੰ ਚਲਾ ਰਹੇ ਹਾਂ।
ਗੱਲ ਕਰਦੇ ਹਾਂ ਜੀ, ਸਾਡੇ ਨਾਲ ਜਿਹੜੇ ਆ ਬਸਪਾ ਦੇ ਸੀਨੀਅਰ ਆਗੂ Gurnam Chaudary ਜੀ ਵੀ ਜੁੜ ਚੁੱਕੇ ਆ।
ਸਰ, ਪਿਛਲੀਆਂ ਚੋਣਾਂ ਦੀ ਜੇ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਫਗਵਾੜਾ ਦੇ ਵਿੱਚੋਂ ਜਿਹੜੀ ਆ ਬਸਪਾ ਲੀਡ ਦੇ ਨਾਲ ਇੱਥੋਂ ਜਿਹੜੀ ਵੋਟ ਲੈ ਕੇ ਜਾਂਦੀ ਹੈ, ਔਰ ਅੱਜ advocate ranjit Kumar ਜੀ ਬਸਪਾ ਵੱਲੋਂ ਜਿਹੜਾ ਹੈਗਾ ਵਾ ਫਗਵਾੜਾ ਦੇ ਵਿੱਚ road Show ਕੱਢ ਰਹੇ ਹਨ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ khuaspur Tv ਦਾ, ਜਿਹੜਾ ਭਾਰਤ ਦੇ ਸਭ ਤੋਂ ਬੜੇ ਲੋਕਤੰਤਰ ਦਾ ਜਿਹੜਾ ਮੇਲਾ ਆ, ਉਹਦੇ ਵਿੱਚ ਨਿਰਪੱਖ ਰੋਲ ਅਦਾ ਕਰ ਰਹੇ ਆ। ਔਰ ਰਹੀ ਗੱਲ hoshiarpur ਵਿਧਾਨ ਸਭਾ ਦੀ, ਲੋਕ ਸਭਾ hoshiarpur ਦਾ ਹਿੱਸਾ, ਉਹਦੇ ਵਿੱਚ ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ hoshiarpur ਦਾ ਜਿਹੜਾ ਇਹ ਵਿਧਾਨ ਸਭਾ ਹਲਕਾ ਫਗਵਾੜਾ ਆ, ਇਹਦੇ ਵਿੱਚ ਮੈਨੂੰ ਸਪੈਸ਼ਲ ਡਿਊਟੀ ਮਿਲੀ ਹੋਈ ਆ। ਔਰ ਇਹਦੇ ਵਿੱਚ ਮੈਂ ਮਹਿਸੂਸ ਕਰਦਾ, ਜਦ ਤੋਂ ਮਾਨਯੋਗ advocate ranjit Kumar ਜੀ ਨੇ ਉਮੀਦਵਾਰ ਐਲਾਨਿਆ, ਇੱਕ ਤਰ੍ਹਾਂ ਨਾਲ ਜਨਤਾ ਦਾ ਜਿਹੜਾ ਬੈਕਅਪ ਇੰਨਾ ਮਿਲਿਆ ਵੀ ਜਿਹੜਾ ਬਾਕੀ ਉਮੀਦਵਾਰ ਦੋ ਦੋ ਤਿੰਨ ਤਿੰਨ ਮਹੀਨੇ ਦੇ ਐਲਾਨੇ ਹੋਏ ਸੀ, ਇਹਨਾਂ ਦੇ ਐਲਾਨਣ ਤੋਂ ਦੂਏ ਦਿਨ ਹੀ ਮੰਨ ਲਓ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਆ ਗਿਆ ਵੀ ਅਸੀਂ ਫਗਵਾੜਾ ਜਿਹੜੀ ਅਸੈਂਬਲੀ ਆ, ਉਹਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆਪਾਂ ਲੋਕ ਸਭਾ hoshiarpur ਨੂੰ ਜਿੱਤ ਦਾ ਹਿੱਸਾ ਬਣਨਾ ਆ ਔਰ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਣਾ ਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹ ਵੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਡਟੇ ਹੋਏ ਆ, ਮੈਨੂੰ ਆਸ ਵੀ ਆ ਵੀ ਤੁਹਾਡੇ ਸਹਿਯੋਗ ਦਾ ਅਸੀਂ ਰਿਣੀ ਰਹਾਂਗੇ। ਤੁਹਾਡੇ ਸਹਿਯੋਗ ਦੇ ਨਾਲ ਜਿਹੜੀ ਪਾਰਟੀ ਦੀ ਜਿੱਤ ਆ ਹੋਰ ਮਜ਼ਬੂਤ ਹੋਏਗੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਦੱਸ ਦਈਏ ਕਿ ਥੋੜ੍ਹੀ ਦੇਰ ਦੇ ਵਿੱਚ advocate ranjit Kumar ਜੀ ਵੀ ਇੱਥੇ ਪਹੁੰਚਣ ਵਾਲੇ ਹਨ। ਬਸਪਾ ਦਾ ਜੇਕਰ ਗੱਲ ਕਰੀਏ ਤਾਂ ਬਸਪਾ ਦਾ ਫਗਵਾੜਾ ਦੇ ਵਿੱਚ ਚੰਗਾ ਜਿਹੜਾ ਹੈਗਾ ਵਾ ਚੰਗੀ ਵੋਟ ਬੈਂਕ ਮੰਨੀ ਜਾਂਦੀ ਹੈ। ਪਿਛਲੀਆਂ ਚੋਣਾਂ ਦੇ ਵਿੱਚ ਵੀ ਬਸਪਾ ਜਿਹੜੀ ਫਗਵਾੜਾ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੋਂ ਵੋਟ ਬੈਂਕ ਜਿਹੜੀ ਹੈ ਫਗਵਾੜਾ ਦੇ ਵਿੱਚੋਂ ਜਿਹੜੀ ਬਸਪਾ ਨੂੰ ਵੋਟ ਪੈਂਦੀ ਹੈ। ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਹੈਗੀਆਂ ਵਾ khuaspur Tv ਦੇ ਉੱਪਰ ਫਗਵਾੜਾ ਤੋਂ ਦੇਖ ਰਹੇ ਹੋ। ਮੇਰੇ ਨਾਲ ਮੇਰੇ ਸਹਿਯੋਗੀ ਪਰਵਿੰਦਰ ਜੱਸੀ ਦੀ ਫਗਵਾੜਾ ਤੋਂ ਵਿਸ਼ੇਸ਼ ਰਿਪੋਰਟ। ਦੇਖਦੇ ਰਹੋ khuaspur Tv channel.